ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਛੁੱਟੀਆਂ ਵਿੱਚ ਬੱਚਿਆਂ ਨੇ ਬਹੁਤ ਆਨੰਦ ਲਿਆ ਤੇ ਬਕਾਇਦਾ ਬਹੁਤ ਬੱਚਿਆਂ ਨੇ ਸੰਥਿਆ ਲਈ। ਚਲੋ ਮਾਲਕ ਦੀ ਕਿਰਪਾ, ਉਹਨਾਂ ਨੇ ਆਪਣੀ ਸੇਵਾ ਲੈ ਲਈ। ਤੇ ਬਕਾਇਦਾ ਇਸ ਬੱਚੇ ਦੀ ਮੈਂ ਗੱਲ ਕਰਾਂਗਾ, ਤੁਸੀਂ ਅਰਦਾਸ ਦੀ ਵੀਡੀਓ ਦੇਖੀ ਹੋਣੀ ਹੈ, ਭਾਈ ਅੰਮ੍ਰਿਤਜੋਤ ਸਿੰਘ। ਬੱਚੇ ਵਿੱਚ ਬਹੁਤ ਦਲੇਰੀ ਆ, ਕਿਉਂਕਿ ਅਰਦਾਸ ਕਰਨੀ ਤੁਹਾਨੂੰ ਪਤਾ ਹੀ ਆ ਵੀ ਸੰਗਤ ਵਿੱਚ ਬਹੁਤ ਔਖੀ ਹੁੰਦੀ ਹੈ। ਇਹ ਤਾਂ ਉਸ ਪਰਮਾਤਮਾ ਦੀ ਜਿਸ ਵੇਲੇ ਕਿਰਪਾ ਹੁੰਦੀ ਹੈ ਨਾ, ਉਸ ਵੇਲੇ ਬੱਚਾ ਫਿਰ ਖੜਦਾ। ਤੇ ਭੋਰਾ ਨਹੀਂ ਡਰਿਆ, ਭੋਰਾ ਨਹੀਂ ਇਹ ਕੰਬਿਆ। ਪਹਿਲੀ ਵਾਰੀ ਇਹਨੇ ਅਰਦਾਸ ਕੀਤੀ ਸੀ ਸਾਰੀ ਕੰਠ। ਤੇ ਬਕਾਇਦਾ ਇਹਨੇ ਛੁੱਟੀਆਂ ਦਾ ਫੁੱਲ ਆਨੰਦ ਲਿਆ ਤੇ ਗੁਰੂ ਘਰ ਆ ਕੇ ਇਹਨੇ ਫੁੱਲ ਸੇਵਾ ਕੀਤੀ। 20 ਦਿਨ ਪਹਿਲਾਂ ਆਇਆ ਸੀ।
ਹਾਂਜੀ।
20 ਦਿਨ ਇਹ ਪਹਿਲਾਂ ਬੱਚਾ ਮੇਰੇ ਕੋਲ ਆਇਆ ਸੀਗਾ। ਤੇ 20 ਦਿਨਾਂ ਦੇ ਵਿੱਚ ਤੁਸੀਂ ਦੇਖ ਲਓ ਵੀ ਜਪਜੀ ਸਾਹਿਬ ਦੀ ਸੰਥਿਆ, ਸੁਖਮਨੀ ਸਾਹਿਬ ਦੀ ਸੰਥਿਆ, ਅਰਦਾਸ ਦੀ ਸੰਥਿਆ, ਸੋਹਿਲੇ ਸਾਹਿਬ ਦੀ ਸੰਥਿਆ ਇਹਨੇ ਲਈ ਆ। ਤੇ ਬਕਾਇਦਾ ਮੈਂ ਕਹਿੰਦਾ ਵੀ ਇਹੋ ਜਿਹਾ ਜਜ਼ਬਾ ਹੋਣਾ ਚਾਹੀਦਾ ਇਸ ਬੱਚੇ ਵਰਗਾ ਜਜ਼ਬਾ। ਇਹਨੇ 20 ਦਿਨ ਖਰਾਬ ਨਹੀਂ ਕੀਤੇ, ਆਹ ਛੁੱਟੀਆਂ ਦੇ ਦਿਨ ਇਹਨੇ ਬਰਬਾਦ ਨਹੀਂ ਕੀਤੇ। ਇਹ ਬਕਾਇਦਾ ਗੁਰੂ ਘਰ ਆ ਕੇ ਇਹਨੇ ਸੰਥਿਆ ਲਈ, ਆ ਕੇ ਸੇਵਾ ਕੀਤੀ ਤੇ ਮੈਨੂੰ ਬਹੁਤ ਖੁਸ਼ੀ ਹੋਈ ਵੀ ਕੋਈ ਬੱਚਾ ਇਸ ਛੁੱਟੀਆਂ ਦੇ ਵਿੱਚ ਤਿਆਰ ਹੋਇਆ। ਤੇ ਇਉਂ ਆਪਣੇ ਬੱਚਿਆਂ ਨੂੰ ਭਾਈ ਪ੍ਰੇਰਿਆ ਕਰੋ। ਧੰਨ ਨੇ ਇਹਦੇ ਮਾਤਾ ਪਿਤਾ ਜਿਨ੍ਹਾਂ ਨੇ ਇਹਨੂੰ ਪ੍ਰੇਰ ਕੇ ਗੁਰੂ ਘਰ ਭੇਜਿਆ। ਧੰਨ ਨੇ ਉਹ, ਉਹਨਾਂ ਨੂੰ ਗੁਰਬਾਣੀ ਵੀ ਧੰਨ ਆਖਦੀ ਹੈ ਤੇ ਆਪਾਂ ਵੀ ਉਹਨਾਂ ਨੂੰ ਧੰਨ ਕਵਾਂਗੇ। ਤੇ ਬਹੁਤ ਸੋਹਣੀ ਅਰਦਾਸ ਬੇਨਤੀ ਇਹ ਕਰਨ ਲੱਗ ਪਿਆ ਤੇ ਬਹੁਤ ਸੋਹਣਾ ਪਾਠ ਵੀ ਕਰਦਾ ਵਾ। ਤੇ ਤੁਸੀਂ ਸਾਡੇ ਚੈਨਲ ਨੂੰ ਪਿਆਰ ਦਿੰਦੇ ਆਏ ਹੋ ਤੇ ਮੈਂ ਇਹੀ ਕਹੂੰਗਾ ਵੀ ਇਸ ਬੱਚਿਆਂ ਨੂੰ ਪ੍ਰਮੋਟ ਕਰੋ, ਵੱਧ ਤੋਂ ਵੱਧ ਗਾਹਾਂ ਸ਼ੇਅਰ ਕਰੋ, ਲਾਈਕ ਕਰੋ। ਤੇ ਸਾਡਾ ਜੇ ਹਲੇ ਤੱਕ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਸਬਸਕ੍ਰਾਈਬ ਕਰੋ, ਬੇਨਤੀ ਪ੍ਰਵਾਨ ਕਰੋ। ਅਸੀਂ ਇੱਥੇ ਹੀ ਫਤਿਹ ਬੁਲਾਉਂਦੇ ਹਾਂ, ਅਗਲੀ ਵੀਡੀਓ ਜਲਦੀ ਲੈ ਕੇ ਆਵਾਂਗੇ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।